ਮੇਰੇ ਅੱਠਵੇਂ ਸਤਿਗੁਰ ਪਿਆਰਿਆ, ਤੈਂ ਦਿੱਲੀ ਦਾ ਦਿਲ ਠਾਰਿਆ, ਆ ਚਰਨ ਮੁਬਾਰਕ ਪਾਏ। ਸ਼੍ਰੀ ਹਰਿਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁੱਖ ਜਾਏ। ਮੇਰੇ ਅੱਠਵੇਂ ਸਤਿਗੁਰ ਪਿਆਰਿਆ। ਦੋ ਜਹਾਨੀ ਹੋਈ ਨਿਸ਼ਾਨੀ ਸੱਚੀ ਸਰਕਾਰ ਦਾ, ਸੇਵਕਾਂ ਦੇ ਪਿਆਰਿਆਂ ਦੇ ਉਹ ਬੇੜੇ ਤਾਰਦਾ। ਮੇਰੇ ਸਤਿਗੁਰ ਦਾ ਦਰਬਾਰ ਜੋ ਹੈ ਦਿੱਲੀ ਦੇ ਵਿਚਕਾਰ, ਜੋ ਸ੍ਰੀ ਬੰਗਲਾ ਸਾਹਿਬ ਸਹਾਏ। ਸ਼੍ਰੀ ਹਰਿਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁੱਖ ਜਾਏ। ਮੇਰੇ ਅੱਠਵੇਂ ਸਤਿਗੁਰ ਪਿਆਰਿਆ।
shri harkrishan dhiyaiye, ਜਿਸ ਡਿਠੇ ਸਭ ਦੁੱਖ ਜਾਏ। ਭਾਰਤ ਦੀ ਰਾਜਧਾਨੀ ਦਿੱਲੀ। ਮੁਗਲ ਕਾਲ ਵਿੱਚ ਇਸ ਦਾ ਨਾਮ ਕਦੇ ਸ਼ਾਹਜਹਾਨਾਬਾਦ ਵੀ ਸੀ ਅਤੇ ਦਿੱਲੀ ਸ਼ਹਿਰ ਦੇ ਵਿੱਚੋਂ ਵਿੱਚ ਮਸਰੂਫ ਇਲਾਕਾ ਕਨਾਟ ਪਲੇਸ। ਕਨਾਟ ਪਲੇਸ ਦੇ ਰਾਜਾ ਜੈ ਸਿੰਘ ਮਾਰਗ ਅਤੇ ਅਸ਼ੋਕ ਰੋਡ ਤੇ ਇਹ ਪਵਿੱਤਰ ਅਸਥਾਨ ਗੁਰਦੁਆਰਾ ਬੰਗਲਾ ਸਾਹਿਬ।
ਲੋਭ ਲਹਿਰ ਅਤਿ ਨੀਜਰ ਬਾਜੈ, ਕਾਇਆ ਡੂਬੈ ਕੇਸਵਾ। ਸੰਸਾਰ ਸਮੁੰਦੇ ਗੋਬਿੰਦੇ ਤਾਰ ਲੈ ਬਾਪ ਬੀਠੁਲਾ।
ਇਹ ਅਸਥਾਨ ਸ੍ਰੀ ਗੁਰੂ ਨਾਨਕ ਦੇਵ ਜੀ ਦੀ 8ਵੀਂ ਜੋਤ ਬਾਲਾ ਪ੍ਰੀਤਮ ਗੁਰੂ ਸ਼੍ਰੀ ਹਰਿਕ੍ਰਿਸ਼ਨ ਸਾਹਿਬ ਜੀ ਦੀ ਪਵਿੱਤਰ ਯਾਦ ਵਿੱਚ ਸੁਭਾਇਮਾਨ ਹੈ। ਸਤਵੇਂ ਪਾਤਸ਼ਾਹ ਗੁਰੂ ਸ਼੍ਰੀ ਹਰਿ ਰਾਏ ਜੀ ਨੇ ਜਦੋਂ ਆਪਣੇ ਵੱਡੇ ਪੁੱਤਰ ਰਾਮ ਰਾਏ ਜੀ ਨੂੰ ਔਰੰਗਜ਼ੇਬ ਦੇ ਸਾਹਮਣੇ ਗੁਰਬਾਣੀ ਨੂੰ ਜਾਣ ਬੁੱਝ ਕੇ ਬਦਲ ਕੇ ਪੜ੍ਹਨ ਦੇ ਦੋਸ਼ ਵਿੱਚ ਗੁਰੂ ਘਰ ਤੋਂ ਬੇਦਖਲ ਕਰ ਦਿੱਤਾ ਤੇ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਗੁਰੂ ਹਰਿ ਰਾਏ ਸਾਹਿਬ ਆਪਣੇ ਛੋਟੇ ਸਾਹਿਬਜ਼ਾਦੇ ਸ਼੍ਰੀ ਹਰਿਕ੍ਰਿਸ਼ਨ ਜੀ ਨੂੰ ਗੁਰਾਈ ਦੇ ਗਏ। ਗੱਦੀ ਦੇ ਹੱਕ ਵਾਸਤੇ ਰਾਮ ਰਾਏ ਜੀ ਨੇ ਔਰੰਗਜ਼ੇਬ ਪਾਸ ਸ਼ਿਕਾਇਤ ਕੀਤੀ। ਔਰੰਗਜ਼ੇਬ ਨੇ ਆਪਣੇ ਮਿੱਤਰ ਅਤੇ ਅਮੇਰ ਦੇ ਰਾਜਾ ਜੈ ਸਿੰਘ ਨੂੰ ਇਸ ਮਾਮਲੇ ਨੂੰ ਸੁਲਝਾਉਣ ਲਈ ਕਿਹਾ। ਮਿਰਜ਼ਾ ਰਾਜਾ ਜੈ ਸਿੰਘ ਨੇ ਕਿਰਤਪੁਰ ਸਾਹਿਬ ਆਪਣਾ ਦੀਵਾਨ ਭੇਜ ਕੇ ਗੁਰੂ ਸਾਹਿਬ ਨੂੰ ਦਿੱਲੀ ਆਉਣ ਲਈ ਸੱਦਾ ਦਿੱਤਾ। ਬਾਲਾ ਪ੍ਰੀਤਮ ਨੇ ਮਾਤਾ ਕ੍ਰਿਸ਼ਨ ਕੌਰ ਜੀ ਤੇ ਆਪਣੇ ਹੋਰ ਸੇਵਕਾਂ ਦੇ ਨਾਲ ਦਿੱਲੀ ਵੱਲ ਨੂੰ ਚਾਲੇ ਪਾਏ। ਰਾਹ ਵਿੱਚ ਅੰਬਾਲਾ ਤੋਂ ਹੁੰਦੇ ਹੋਏ ਪੰਜੋਖੜਾ, ਲਖਨੌਰ, ਸ਼ਾਹਬਾਦ, ਕੁਰੂਕਸ਼ੇਤਰ, ਕਰਨਾਲ, ਪਾਣੀਪਤ ਵਿੱਚ ਸੰਗਤਾਂ ਨੂੰ ਦਰਸ਼ਨ ਦੇ ਕੇ ਕਿਰਤਾਰਥ ਕਰਦੇ ਹੋਏ ਦਿੱਲੀ ਪਹੁੰਚੇ। ਦਿੱਲੀ ਦੇ ਬਾਹਰੋਂ ਬਾਹਰ ਬਸਤੀ ਰਾਜਾ ਜੈ ਸਿੰਘ ਦੇ ਇੱਕ ਸੋਹਣੇ ਬੰਗਲੇ ਵਿੱਚ ਗੁਰੂ ਸਾਹਿਬ ਦੇ ਠਹਿਰਨ ਦਾ ਖਾਸ ਪ੍ਰਬੰਧ ਕੀਤਾ ਗਿਆ ਸੀ। ਅੱਜ ਇਸੇ ਅਸਥਾਨ ਉੱਤੇ ਗੁਰਦੁਆਰਾ ਬੰਗਲਾ ਸਾਹਿਬ ਵਿਰਾਜਮਾਨ ਹੈ।
ਤੇਰੇ ਚਰਨੀ ਨਿਮਾਣਾ ਹੋ ਸਵਾਲੀ ਆਏ ਜੋ, ਸੇਵਾ ਕਰਕੇ ਬਾਣੀ ਪੜ੍ਹ ਕੇ ਮੁਰਾਦਾਂ ਪਾਏ ਹੋ। ਤੇਰੇ ਚਰਨੀ ਨਿਮਾਣਾ ਹੋ ਸਵਾਲੀ ਆਏ ਜੋ, ਸੇਵਾ ਕਰਕੇ ਬਾਣੀ ਪੜ੍ਹ ਕੇ ਮੁਰਾਦਾਂ ਪਾਏ ਓ, ਜੋ ਦਰ ਤੇਰੇ ਤੇ ਆਵਦੇ, ਖਾਲੀ ਝੋਲੀ ਭਰ ਲੈ ਜਾਵਦੇ, ਨਾ ਤੋਟ ਕੋਈ ਵੀ ਆਏ। ਸ਼੍ਰੀ ਹਰਿਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁੱਖ ਜਾਏ, ਮੇਰੇ ਅੱਠਵੇਂ ਸਤਿਗੁਰ ਪਿਆਰਿਆ। ਦੋ ਜਹਾਨੀ ਕੋਈ ਨਿਸ਼ਾਨੀ ਸੱਚੀ ਸਰਕਾਰ ਦਾ, ਸੇਵਕਾਂ ਦੇ ਪਿਆਰਿਆਂ ਦੇ ਉਹ ਬੇੜੇ ਤਾਰਦਾ। ਮੇਰੇ ਸਤਿਗੁਰ ਦਾ ਦਰਬਾਰ ਜੋ ਹੈ ਦਿੱਲੀ ਦੇ ਵਿਚਕਾਰ, ਜੋ ਸ੍ਰੀ ਬੰਗਲਾ ਸਾਹਿਬ ਸਹਾਏ। ਸ਼੍ਰੀ ਹਰਿਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁੱਖ ਜਾਏ, ਮੇਰੇ ਅੱਠਵੇਂ ਸਤਿਗੁਰ ਪਿਆਰਿਆ।
ਰਾਜਾ ਜੈ ਸਿੰਘ ਤੇ ਉਸ ਦੀ ਰਾਣੀ ਨੇ ਗੁਰੂ ਸਾਹਿਬ ਦੀਆਂ ਅਧਿਆਤਮਿਕ ਸ਼ਕਤੀਆਂ ਨੂੰ ਅਜਮਾਉਣ ਦੀ ਬਹੁਤ ਕੋਸ਼ਿਸ਼ ਕੀਤੀ। ਇੱਕ ਵਾਰੀ ਰਾਣੀ ਦਾਸੀਆਂ ਵਾਲੇ ਵਸਤਰ ਪਹਿਨ ਕੇ ਦਾਸੀਆਂ ਵਿੱਚ ਖਲੋ ਗਈ ਤੇ ਰਾਜੇ ਨੇ ਗੁਰੂ ਸਾਹਿਬ ਨੂੰ ਰਾਣੀ ਨੂੰ ਪਛਾਣਨ ਲਈ ਦਰਖਾਸਤ ਕੀਤੀ। ਗੁਰੂ ਸਾਹਿਬ ਨੇ ਝੱਟ ਹੀ ਰਾਣੀ ਨੂੰ ਪਛਾਣ ਲਿਆ ਤੇ ਝੱਟ ਹੀ ਉਸ ਦੀ ਗੋਦ ਵਿੱਚ ਜਾ ਬੈਠੇ। ਇੱਕ ਵਾਰ ਦਿੱਲੀ ਵਿੱਚ ਚੇਚਕ ਦੀ ਭਿਆਨਕ ਬਿਮਾਰੀ ਫੈਲ ਗਈ। ਦਿੱਲੀ ਦੀਆਂ ਸੰਗਤਾਂ ਗੁਰੂ ਸਾਹਿਬ ਦੇ ਦਰਸ਼ਨ ਕਰਨ ਲਈ ਬੰਗਲੇ ਵਿੱਚ ਆਉਂਦੀਆਂ ਤੇ ਗੁਰੂ ਜੀ ਬਿਮਾਰ ਲੋਕਾਂ ਦਾ ਇਲਾਜ ਕਰਦੇ। ਗੁਰੂ ਸਾਹਿਬ ਨੇ ਆਪਣੇ ਸੇਵਾਦਾਰਾਂ ਨੂੰ ਤਾਕੀਦ ਦਿੱਤੀ ਕਿ ਚੜ੍ਹਾਵੇ ਦੀ ਸਾਰੀ ਰਕਮ ਦੁਖੀਆਂ ਤੇ ਬਿਮਾਰਾਂ ਦੀ ਸੇਵਾ ਵਿੱਚ ਖਰਚ ਕੀਤੀ ਜਾਵੇ। ਗੁਰੂ ਸਾਹਿਬ ਬੰਗਲੇ ਤੋਂ ਬਾਹਰ ਬਸਤੀਆਂ ਵਿੱਚ ਵੀ ਜਾਂਦੇ ਤੇ ਰੋਗੀਆਂ ਦਾ ਇਲਾਜ ਕਰਦੇ। ਇਸ ਕਾਰਜ ਲਈ ਗੁਰੂ ਜੀ ਨੇ ਬੰਗਲੇ ਵਿੱਚ ਇੱਕ ਚੁਬੱਚਾ ਬਣਵਾਇਆ, ਜਿਸ ਦਾ ਜਲ ਰੋਗੀਆਂ ਨੂੰ ਵੰਡਿਆ ਜਾਂਦਾ ਤੇ ਰੋਗੀਆਂ ਦੇ ਰੋਗ, ਦੁੱਖ, ਕਲੇਸ਼ ਦੂਰ ਹੋਣ ਲੱਗ ਪਏ। ਅੱਜ ਵੀ ਇਸ ਚੁਬੱਚੇ ਦਾ ਅੰਮ੍ਰਿਤ ਜਲ ਸੰਗਤਾਂ ਬੜੀ ਹੀ ਸ਼ਰਧਾ ਨਾਲ ਛਕਦੀਆਂ ਹਨ।
ਰੋਗ ਰਹਿਤ ਮੇਰਾ ਸਤਿਗੁਰ ਜੋਗੀ, ਰੋਗ ਰਹਿਤ ਮੇਰਾ ਸਤਿਗੁਰ ਜੋਗੀ। ਜੋ ਜੋ ਦੀਸੈ ਸੋ ਸੋ ਰੋਗੀ।
ਜੋ ਜੋ ਦੀਸੈ ਸੋ ਸੋ ਰੋਗੀ।
ਰੋਗ ਰਹਿਤ ਮੇਰਾ ਸਤਿਗੁਰ ਜੋਗੀ।
ਮਾਰਚ ਸਨ 1783 ਵਿੱਚ ਜਦ ਖਾਲਸੇ ਨੇ ਦਿੱਲੀ ਫਤਿਹ ਕੀਤੀ ਤਾਂ ਮਹਾਨ ਸਿੱਖ ਜਰਨੈਲ ਬਾਬਾ ਬਘੇਲ ਸਿੰਘ ਦੀ ਅਗਵਾਈ ਵਿੱਚ ਇਸ ਅਸਥਾਨ ਉੱਤੇ ਇੱਕ ਸ਼ਾਨਦਾਰ ਇਮਾਰਤ ਉਸਾਰ ਕੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਗਿਆ।
ਪੂਜੋ ਰਾਮ ਏਕ ਹੀ ਦੇਵਾ। ਪੂਜੋ ਰਾਮ ਏਕ ਹੀ ਦੇਵਾ। ਪੂਜੋ ਰਾਮ ਏਕ ਹੀ ਦੇਵਾ। ਸਾਚਾ ਨਾਮ ਗੁਰ ਕੀ ਸੇਵਾ। ਸਾਚਾ ਨਾਮ ਗੁਰ ਕੀ ਸੇਵਾ। ਪੂਜੋ ਰਾਮ ਏਕ ਹੀ ਦੇਵਾ। ਪੂਜੋ ਰਾਮ ਏਕ ਹੀ ਦੇਵਾ। ਸਤਿਨਾਮ ਸ਼੍ਰੀ ਵਾਹਿਗੁਰੂ, ਸਤਿਨਾਮ ਸ਼੍ਰੀ ਵਾਹਿਗੁਰੂ।
ਸਤਿਨਾਮ ਸ਼੍ਰੀ ਵਾਹਿਗੁਰੂ, ਸਤਿਨਾਮ ਸ਼੍ਰੀ ਵਾਹਿਗੁਰੂ।
ਸਤਿਨਾਮ ਸ਼੍ਰੀ ਵਾਹਿਗੁਰੂ, ਸਤਿਨਾਮ ਸ਼੍ਰੀ ਵਾਹਿਗੁਰੂ।
ਸਤਿਨਾਮ ਸ਼੍ਰੀ ਵਾਹਿਗੁਰੂ,
ਸਤਿਨਾਮ ਸ਼੍ਰੀ ਵਾਹਿਗੁਰੂ। ਸਤਿਨਾਮ ਸ਼੍ਰੀ ਵਾਹਿਗੁਰੂ, ਸਤਿਨਾਮ ਸ਼੍ਰੀ ਵਾਹਿਗੁਰੂ।
ਸਤਿਨਾਮ ਸ਼੍ਰੀ ਵਾਹਿਗੁਰੂ,
ਸਤਿਨਾਮ ਸ਼੍ਰੀ ਵਾਹਿਗੁਰੂ।
ਸਤਿਨਾਮ ਸ਼੍ਰੀ ਵਾਹਿਗੁਰੂ,
ਸਤਿਨਾਮ ਸ਼੍ਰੀ ਵਾਹਿਗੁਰੂ।
ਸੰਨ 1972 ਵਿੱਚ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਥੇ ਇੱਕ ਸਰੋਵਰ ਦਾ ਨਿਰਮਾਣ ਆਰੰਭਿਆ ਗਿਆ, ਜਿਸ ਦੀ ਸੇਵਾ ਸਿੱਖ ਪੰਥ ਦੀ ਮਹਾਨ ਸ਼ਖਸੀਅਤ ਪੰਥ ਰਤਨ ਬਾਬਾ ਹਰਬੰਸ ਸਿੰਘ ਜੀ ਕਾਰ ਸੇਵਾ ਵਾਲਿਆਂ ਨੂੰ ਸੌਂਪੀ ਗਈ। ਸੰਨ 1974 ਵਿੱਚ ਦਿੱਲੀ ਗੁਰਧਾਮ ਦਾ ਪਹਿਲਾ ਸਰੋਵਰ ਬਣ ਕੇ ਤਿਆਰ ਹੋ ਗਿਆ। ਦੂਰੋਂ ਦੂਰੋਂ ਆਈਆਂ ਸੰਗਤਾਂ ਇਸ ਸਰੋਵਰ ਦੇ ਨਿਰਮਲ ਜਲ ਵਿੱਚ ਇਸ਼ਨਾਨ ਕਰਕੇ ਆਪਣੇ ਆਪ ਨੂੰ ਧੰਨ ਸਮਝਦੀਆਂ ਹਨ। ਇਸ ਸੁੰਦਰ ਸਰੋਵਰ ਦੇ ਚਾਰੋਂ ਤਰਫ ਸੰਗਮਰਮਰ ਨਾਲ ਬਣੀ ਪਰਿਕਰਮਾ ਹੈ, ਜਿੱਥੇ ਸੰਗਤਾਂ ਤੁਰਦੇ ਤੁਰਦੇ ਜਾਂ ਸ਼ਾਂਤ ਚਿੱਤ ਬੈਠ ਕੇ ਦਰਬਾਰ ਵਿੱਚ ਹੋ ਰਹੇ ਕੀਰਤਨ ਦਾ ਰਸ ਮਾਣਦੀਆਂ ਹਨ, ਜੋ ਕਿ ਆਸ-ਪਾਸ ਲੱਗੇ ਸਪੀਕਰਾਂ ਰਾਹੀਂ ਕੰਨਾਂ ਅਤੇ ਆਤਮਾ ਨੂੰ ਤ੍ਰਿਪਤ ਕਰਦਾ ਹੈ।
ਸਤਿਗੁਰ ਬੇਨੰਤੀਆ ਮਿਲੈ ਨਾਮ ਆਧਾਰਾ। ਤੁਠਾ ਸੱਚਾ ਪਾਤਸ਼ਾਹ ਤਾਪ ਗਿਆ ਸੰਸਾਰਾ।
ਗੁਰਦੁਆਰਾ ਬੰਗਲਾ ਸਾਹਿਬ ਮੈਂ ਸਮਝਦਾ ਕਿ ਐਸਾ ਸਥਾਨ ਹੈ ਜਿਹੜਾ ਸਾਂਝੀਵਾਲਤਾ ਦਾ ਸਥਾਨ ਹੈ। ਇੱਥੇ ਅੱਠਵੇਂ ਗੁਰੂ ਨਾਨਕ ਗੁਰੂ ਹਰਕ੍ਰਿਸ਼ਨ ਸਾਹਿਬ ਦਿੱਲੀ ਆਉਂਦੇ ਨੇ। ਰਾਜਾ ਜੈ ਸਿੰਘ ਦਾ ਬੰਗਲਾ ਸੀ, ਤਾਂ ਹੀ ਉਹਦਾ ਨਾਮ ਬੰਗਲਾ ਸਾਹਿਬ ਹੈ। ਰਾਜਾ ਜੈ ਸਿੰਘ ਦੇ ਇਨਵੀਟੇਸ਼ਨ ਤੇ ਆਉਂਦੇ ਨੇ ਮੈਂ ਸਮਝਦਾ ਕਿ ਅੱਠਵੇਂ ਪਾਤਸ਼ਾਹ ਨੇ ਕਈ ਚੀਜ਼ਾਂ ਸਾਬਤ ਕੀਤੀਆਂ। 5 ਸਾਲ ਦੀ ਉਮਰ 'ਚ ਗੁਰਗੱਦੀ ਤੇ ਆਉਂਦੇ ਨੇ, 8 ਸਾਲ ਦੀ ਉਮਰ ਤੇ ਜੋਤੀ ਜੋਤ ਪਾਉਂਦੇ ਨੇ ਔਰ ਇਹ ਸਾਬਤ ਕਰ ਦਿੱਤਾ ਅਧਿਆਤਮ ਜਿਹੜਾ ਹੈ ਇਹ ਉਮਰ ਨਾਲ ਕੋਈ ਤਾਲੁਕ ਨਹੀਂ ਰੱਖਦਾ। ਅਧਿਆਤਮ ਗੁਰੂ ਦੀ ਬਖਸ਼ਿਸ਼ ਹੈ, ਅਕਾਲ ਪੁਰਖ ਦੀ ਬਖਸ਼ਿਸ਼ ਹੈ ਔਰ ਉਹਨਾਂ ਨੇ ਇਹ ਸਾਬਤ ਕੀਤਾ। ਇੱਥੇ ਕਦੀ ਰਾਜਾ ਜੈ ਸਿੰਘ ਦੀ ਰਾਣੀ ਉਹਨਾਂ ਦਾ ਇਮਤਿਹਾਨ ਲੈਂਦੀ ਹੈ। ਜਦੋਂ ਰਸਤੇ 'ਚ ਆ ਰਹੇ ਨੇ ਪੰਜੋਕੜਾ ਸਾਹਿਬ, ਇੱਕ ਉਹਨਾਂ ਦੇ ਪੰਡਤ ਜਿਹੜੇ ਨੇ ਉਹ ਇਮਤਿਹਾਨ ਲੈਂਦੇ ਨੇ ਕਿ ਇਹ ਨਾਮ ਤੇ ਇਹਨਾਂ ਦਾ ਹਰਕ੍ਰਿਸ਼ਨ, ਕ੍ਰਿਸ਼ਨ ਭਗਵਾਨ ਦੇ ਨਾਂ ਤੇ ਹੈ, ਕੀ ਇਹਨਾਂ ਨੂੰ ਗੀਤਾ ਵੀ ਆਉਂਦੀ ਹੈ? ਉੱਥੇ ਗੂੰਗੇ ਬਹਿਰੇ ਤੋਂ ਗੀਤਾ ਦੇ ਅਰਥ ਕਰਾਣੇ ਮੈਂ ਸਮਝਦਾ ਵਾਂ। ਔਰ ਦਿੱਲੀ ਦੇ ਵਿੱਚ ਜਿਵੇਂ ਮੈਂ ਸਮਝਦਾ ਇੱਕ ਭਿਆਨਕ ਬਿਮਾਰੀ ਦਿੱਲੀ ਨੂੰ ਗ੍ਰਿਫਤ 'ਚ ਉਹਨੇ ਆਪਣੀ 'ਚ ਲਿਆ ਸੀਗਾ, ਲੋਕੀ ਤਰਾਹੀ ਤਰਾਹੀ ਕਰਦੇ ਆਏ ਨੇ ਔਰ ਉਸ ਬਿਮਾਰੀ ਤੋਂ ਦਿੱਲੀ ਨੂੰ ਨਿਜਾਤ ਕਰਾਇਆ। ਇੱਥੇ ਜਿਹੜਾ ਜਲ ਮਿਲਦਾ ਉਹ ਜਲ ਉਹਨਾਂ ਨੇ ਇੱਥੋਂ ਦੀ ਕੱਢਿਆ ਜ਼ਮੀਨ ਦੇ ਵਿੱਚੋਂ ਦੀ, ਔਰ ਉਹ ਸਾਰੀ ਬਿਮਾਰੀ ਆਪ ਨੇ ਉੱਪਰ ਲੈ ਲਈ। ਆਪ ਜੋਤੀ ਜੋਤ ਸਮਾ ਗਏ, ਦਿੱਲੀ ਦੀ ਬਿਮਾਰੀ ਨੂੰ ਇਲਾਜ ਕਰਕੇ ਗਏ।
ਬਾਹਰੋਂ ਆਉਣ ਵਾਲੀਆਂ ਸੰਗਤਾਂ ਦੇ ਇੱਥੇ ਠਹਿਰਨ ਲਈ ਗੁਰੂ ਹਰਕ੍ਰਿਸ਼ਨ ਯਾਤਰੀ ਨਿਵਾਸ ਵਿੱਚ ਵਿਸ਼ੇਸ਼ ਪ੍ਰਬੰਧ ਹੈ। 32 ਏਅਰ ਕੰਡੀਸ਼ਨਰ ਕਮਰੇ ਅਤੇ ਇੱਕ 50 ਬਿਸਤਰਿਆਂ ਵਾਲਾ ਖੁੱਲ੍ਹਾ ਵੱਡਾ ਹਾਲ ਹੈ। ਸਿੱਖ ਇਤਿਹਾਸ ਨੂੰ ਦਰਸਾਉਂਦਾ ਆਧੁਨਿਕ ਤਕਨੀਕਾਂ ਨਾਲ ਲੈਸ ਇੱਥੇ ਬਾਬਾ ਬਘੇਲ ਸਿੰਘ ਅਜਾਇਬ ਘਰ ਵੀ ਹੈ।
ਸੇਵਾ ਕਰੇ ਸੋ ਚਾਕਰ ਹੋਏ, ਸੇਵਾ ਕਰੇ ਸੋ ਚਾਕਰ ਹੋਏ।
ਪੂਰਨ ਤੌਰ ਤੇ ਏਅਰ ਕੰਡੀਸ਼ਨ ਇੱਕ ਬਹੁਤ ਵੱਡਾ ਲੰਗਰ ਹਾਲ ਬੜੇ ਸੁਚੱਜੇ ਢੰਗ ਨਾਲ ਬਣਾਇਆ ਗਿਆ ਹੈ, ਜਿੱਥੇ ਆਮ ਦਿਨਾਂ ਵਿੱਚ ਰੋਜ਼ ਤਕਰੀਬਨ 30 ਤੋਂ 35 ਹਜ਼ਾਰ ਸ਼ਰਧਾਲੂ, ਛੁੱਟੀ ਵਾਲੇ ਦਿਨਾਂ ਵਿੱਚ 70 ਤੋਂ 75 ਹਜ਼ਾਰ ਅਤੇ ਗੁਰਪੁਰਬ ਜਾਂ ਫਿਰ ਗੁਰੂ ਦਿਹਾੜਿਆਂ ਤੇ ਲਗਭਗ 1.25 ਲੱਖ ਤੋਂ 1.5 ਲੱਖ ਤੱਕ ਸ਼ਰਧਾਲੂ ਲੰਗਰ ਛਕਦੇ ਹਨ।
ਅੰਤਰ ਵਸੇ ਨਾ ਬਾਹਰ ਜਾਏ, ਅੰਤਰ ਵਸੇ ਨਾ ਬਾਹਰ ਜਾਏ, ਅੰਮ੍ਰਿਤ ਛੋੜ ਕਾਹੇ ਬਿਖ ਖਾਹੇ।
ਅੰਮ੍ਰਿਤ ਛੋਡ ਕਾਹੇ ਬਿਖ ਖਾਏ।
ਹਰ ਧਰਮ ਦੇ ਬੱਚੇ, ਜਵਾਨ ਤੇ ਬਜ਼ੁਰਗ ਸ਼ਰਧਾਲੂ ਇੱਥੇ ਆ ਕੇ ਸਵੇ ਇੱਛਾ ਨਾਲ ਘੰਟਿਆਂ ਬੱਧੀ ਸੇਵਾ ਕਰਦੇ ਹਨ।
ਅੰਤਰ ਵਸੇ ਨਾ ਬਾਹਰ ਜਾਏ।
ਰੋਗੀ ਕਾ ਪ੍ਰਭ ਖੰਡੋ ਰੋਗ, ਦੁਖੀਏ ਕਾ ਮਿਟਾਓ ਪ੍ਰਭ ਸੋਗ, ਨਿਥਾਵਿਆਂ ਕੋ ਤੁਮ ਥਾਮ ਬਿਠਾਓ, ਦਾਸ ਆਪਣੇ ਕੋ ਭਗਤੀ ਲਾਓ। ਇੱਥੇ ਗੁਰੂ ਸਾਹਿਬ ਨੇ ਰੋਗੀਆਂ ਦੇ ਰੋਗ ਦੂਰ ਕੀਤੇ ਹੈ, ਭਗਤੀ ਦਿੱਤੀ ਹੈ ਆਪਣੇ ਸੰਗਤਾਂ ਨੂੰ। ਔਰ ਮੈਨੂੰ ਜਾਪਦਾ ਕਿ ਜਿਸ ਉਮਰ ਦੇ ਵਿੱਚ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਨੇ ਦਿੱਲੀ ਦੇ ਵਿੱਚ ਸਾਰੇ ਰੋਗੀਆਂ ਦੇ ਰੋਗ ਕੀਤੇ, ਅੱਜ ਵੀ ਆਪ ਦੇਖੋਗੇ ਕਿ ਇੱਥੇ ਦੂਜੇ ਧਰਮਾਂ ਦੇ ਲੋਕ ਬੜੀ ਆਸਥਾ ਲੈ ਕੇ ਆਉਂਦੇ ਨੇ। ਸਰੋਵਰ ਦੇ ਕੁੰਡ ਤੋਂ ਜਿਹੜਾ ਜਲ ਲੈ ਕੇ ਜਾਂਦੇ ਨੇ, ਕਈਆਂ ਦੇ ਦੁੱਖ ਦਰਦ ਦੂਰ ਹੁੰਦੇ ਨੇ, ਤਕਲੀਫਾਂ ਦੂਰ ਹੁੰਦੀਆਂ ਨੇ। ਔਰ ਸਾਰਾ ਦੁੱਖ ਦਰਦ ਜੋ ਕਿ ਇਤਿਹਾਸ ਦੱਸਦਾ ਹੈ ਕਿ ਗੁਰੂ ਹਰਕ੍ਰਿਸ਼ਨ ਸਾਹਿਬ ਨੇ ਆਪਣੇ ਪਿੰਡ ਦੇ ਹੰਢਾਇਆ ਔਰ ਦਿੱਲੀ ਨੂੰ ਇੱਕ ਸਵਰਗ ਵਾਤਾਵਰਨ ਦਿੱਤਾ।
ਸੇਵਾ ਕਰੇ।
ਸਰਦੀ, ਗਰਮੀ, ਬਰਸਾਤ, ਹਰ ਮੌਸਮ ਵਿੱਚ ਸੰਗਤਾਂ ਦਾ ਇਕੱਠ ਇਹ ਦਰਸਾਉਂਦਾ ਹੈ ਕਿ ਆਪਣੇ ਬਾਲਾ ਪ੍ਰੀਤਮ ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਦੇ ਅਕੀਦੇ ਵਿੱਚ ਉਹਨਾਂ ਨੂੰ ਕਿੰਨੀ ਸ਼ਰਧਾ ਹੈ, ਕਿੰਨਾ ਵਿਸ਼ਵਾਸ ਹੈ, ਜੋ ਉਹ ਗੁਰੂ ਦਰਸ਼ਨ ਲਈ, ਗੁਰਬਾਣੀ ਰਸ ਮਾਣਨ ਦੇ ਲਈ, ਆਤਮਿਕ ਸ਼ਾਂਤੀ ਦੇ ਲਈ ਹੁਮ ਹੁਮਾ ਕੇ ਪੁੱਜਦੇ ਨੇ ਤੇ ਬੇਹਬਲ ਹੋ ਕੇ ਆਪਣੀ ਰਸਨਾ ਤੋਂ ਉਚਾਰਦੇ ਹਨ। shri harkrishan dhiyaiye ਜਿਸ ਡਿਠੇ ਸਭ ਦੁੱਖ ਜਾਏ।
ਮੇਰੇ ਅੱਠਵੇਂ ਸਤਿਗੁਰ ਪਿਆਰਿਆ, ਤੈਂ ਦਿੱਲੀ ਦਾ ਦਿਲ ਠਾਰਿਆ, ਆ ਚਰਨ ਮੁਬਾਰਕ ਪਾਏ। ਸ਼੍ਰੀ ਹਰਿਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁੱਖ ਜਾਏ। ਮੇਰੇ ਅੱਠਵੇਂ ਸਤਿਗੁਰ ਪਿਆਰਿਆ।